ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਕੀ ਹਾਲ ਚਾਲ? ਤੋ ਅੱਜ ਮੈਂ ਆ ਰਿਹਾ ਇੱਕ ਨਵੀਂ ਵੀਡੀਓ ਲੈ ਕੇ ਕਾਫੀ ਦਿਨਾਂ ਬਾਅਦ। ਅੱਜ ਅਸੀਂ ਚੱਲੇ ਸੀ ਜੀ ਕਿਸੇ ਇਤਿਹਾਸਿਕ ਜਗ੍ਹਾ 'ਤੇ ਮੱਥਾ ਟੇਕਣ, ਤੇ ਮੈਂ ਕਿਹਾ ਚਲੋ ਅੱਜ ਦੀ ਛੋਟੀ ਜਿਹੀ ਵੀਡੀਓ ਬਣਾਈ ਜਾਏ ਤਾਂ ਕਿ ਯਾਦਗਿਰੀ ਰਹਿ ਜਾਂਦੀ ਹੈ ਆਪਣੀ। ਸੋ ਚਲੋ ਤੁਹਾਨੂੰ ਮੈਂ ਅੱਗੇ ਅੱਗੇ ਦੱਸਦਾ ਵੀ ਕਿੱਥੇ ਜਾ ਰਹੇ ਹਾਂ ਅਸੀਂ, ਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਜੀ। ਭਰ ਰਹੀ ਚਾਚੂ?
ਹਾਂਜੀ ਹਾਂਜੀ, ਬਿਲਕੁਲ।
ਸ਼ਾਬਾਸ਼ ਸ਼ਾਬਾਸ਼, ਬਣਾਓ ਚਾਹ ਚੂ। ਸਾਡੇ ਵਾਲੀ ਵੀ ਸੁੱਤੀਆਂ ਪਈਆਂ ਜੇ, ਸਾਡੇ ਵਾਲੀ ਖੁਸ਼ੀ ਬੜੀ ਆ ਵੀ ਜਾਣਾ, ਕਹਿੰਦੀ ਮੈਂ ਘੁੰਮਣ ਜਾਣਾ ਕਿਤੇ। ਉੱਠਦੀ ਨੂੰ ਪੁੱਛਦੇ ਹਾਂ ਕਿੱਥੇ ਜਾਣਾ। ਠੀਕ ਨੀ? ਹਾਂ, ਉੱਠ ਲੈ ਤੈਨੂੰ
ਇਹ ਰਾਸਤਾ ਬੜਾ
ਕੀ ਲੈਣਾ? ਚਲੋ ਕੱਢਦਾ ਕੱਢਦਾ ਕੱਢਦਾ।
ਦੇਖਣ ਨੂੰ ਕੋਈ।
ਹਾਂ ਠੀਕ ਹੈਗਾ। ਮੋਟੋ ਸ਼ਰੂ ਓਏ, ਚਲੋ ਉੱਠੋ, ਤਿਆਰ ਹੋ ਗਏ ਪੁੱਤ, ਜਾਣਾ ਨਹੀਂ? ਉੱਠੋ ਉੱਠੋ, ਸ਼ਾਬਾਸ਼, ਚਲੋ ਨਹਾਈ ਨਹਾਈ ਕਰੋ। ਨਹੀਂ ਜਾਣਾ? ਉਹ ਪਾਪਾ ਵੀ ਤਿਆਰ ਹੋਣ ਲੱਗੇ, ਮੰਮਾ ਵੀ ਤਿਆਰ ਹੋਣ ਲੱਗੇ, ਇਸ਼ੂ ਵੀ ਚੱਲੀ ਉਹ ਪਾਕਿਸਤਾਨ ਜਾਣਾ ਨਹੀਂ? ਵੇ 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 ਵੇ, ਚਲੋ ਇੱਧਰ ਆ, ਤੇਰੀ ਵੀਡੀਓ ਬਣਾਈਏ। ਕਿੱਥੇ ਜਾਣਾ ਭਲਾ ਅੱਜ? ਪਾਕਿਸਤਾਨ ਜਾਣਾ, ਠੀਕ ਹੈ, ਚਲੋ ਸ਼ਾਬਾਸ਼, ਉੱਠ ਕੇ ਹੁਣ ਤਿਆਰ ਹੋਣਾ, ਠੀਕ ਹੈ, ਵੈਰੀ ਗੁੱਡ। ਦੁੱਧ ਪੀ ਲਿਆ? ਚਲੋ ਠੀਕ ਹੈ। ਇਹ ਸਾਡੀ ਇਸ਼ੂ, ਇਸ਼ੂ ਘੁੰਮੀ ਕਰਨ ਜਾਣਾ? ਉਹ ਇਸ਼ੂ ਜਾਣਾ ਘੁੰਮੀ ਕਰਨ?
ਗੁਰਦੁਆਰੇ ਜਾਣਾ?
ਮੱਥਾ ਟੇਕਣ ਜਾਣਾ? ਜਾਣਾ ਨਾ, ਬੋਲਦੀ ਨਹੀਂ। ਉਹ ਮੋਟੋ ਘੁੰਮੀ ਕਰਨ ਜਾਣਾ? ਚਲ ਇੱਕ ਨੱਕ ਚਾੜ ਦੇ, ਨੱਕ ਤੇ ਚੜਾ ਦੇ। ਮੋੜ ਦੀ ਸੁੱਤੀ ਉੱਠੀ ਨਾ ਜੇ, ਦੁੱਧ ਪੀ ਰਹੀ ਕੁੜੀ। ਕਿੱਥੇ ਚੱਲੇ ਹੋ? ਕਿੱਥੇ ਚੱਲੇ?
ਕਿੱਥੇ ਚੱਲੇ ਹੋ?
ਕਿੱਥੇ ਚੱਲੇ ਘੁੰਮਣ? ਕਿੱਥੇ ਜਾਣਾ ਘੁੰਮੀ ਕਰਨ? ਕਿੱਥੇ ਚੱਲੇ ਹੋ? ਨਹੀਂ ਪਤਾ।
बताओ कहाँ जा रहे हो?
सुबह तो बता रहे थे।
कहाँ जा रहे हो?
ਉਹ ਕਰੇ ਡਿੱਗੀ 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 ਤੇ ਨਹੀਂ ਸੱਟ ਲੱਗੀ ਹੈ?
ਨਹੀਂ ਨਹੀਂ, ਬਾਹਰ ਲਿਆਓ।
ਹਾਂ, ਚਲੋ ਆ ਜਾਓ ਆ ਜਾਓ ਆ ਜਾਓ।
ਸਨਸਕ੍ਰੀਨ ਲਾ ਲਓ ਲੱਤਾਂ ਨੂੰ ਸਾਰਾ।
ਆ ਜਾਓ। ਲਓ ਜੀ, ਅਸੀਂ ਨਿਕਲ ਗਏ ਘਰੋਂ, ਟਾਈਮ ਹੋ ਗਿਆ 7:30, ਅੱਧੇ ਪੌਣੇ ਘੰਟੇ ਦਾ ਰਸਤਾ ਆ ਤੇ ਕਰਤਾਰਪੁਰ ਕੋਰੀਡੋਰ ਪਹੁੰਚਣ ਦਾ। ਕੁੜੀ ਵੀ ਸਾਡੀ ਰੈਡੀ ਹੈ ਜੀ, ਫੁੱਲ ਫੁੱਲ। ਇੱਕ
ਉਹ
ਪਿੱਛੇ ਬੈਠੀ ਇੱਕ, ਉਹ ਪਿੱਛੇ ਇੱਕ ਧਰਮਿੰਦਰ ਹੁਣੇ ਪਿੱਛੇ ਆ ਰਹੇ ਜੀ।
ਹੈਂ?
ਧਰਮਿੰਦਰ ਆਪਣਾ ਸੱਜਣ ਉੱਥੋਂ ਆਇਆ ਜੀ ਚੰਡੀਗੜ੍ਹੋਂ।
ਵਿੱਚ ਲੇਜ਼ ਪਾਏ।
ਆਸ਼ੂ ਹੁਣੇ ਮਿਲਣਗੇ ਸਾਨੂੰ ਅੱਗੇ ਜਾ ਕੇ। ਚਲੋ ਲੈਟਸ ਚਲੋ। ਲਓ ਜੀ, ਇਹ ਰਸਤਾ ਜਾਂਦਾ ਜੀ ਕਰਤਾਰਪੁਰ ਕੋਰੀਡੋਰ ਨੂੰ।
ਹੁਣ ਮੈਂ ਤੁਹਾਨੂੰ ਦੱਸਦਾ ਜੀ ਸਾਰਾ ਪ੍ਰੋਸੈਸ ਕੀ ਆ। ਪਹਿਲਾਂ ਤੁਸੀਂ ਕਿਸੇ ਕੈਫੇ ਤੋਂ ਜਾਂ ਖੁਦ ਹੀ ਅਪਲਾਈ ਕਰ ਲਓ ਇਹਨਾਂ ਦੀ ਕਰਤਾਰਪੁਰ ਕੋਰੀਡੋਰ ਦੀ ਵੈਬਸਾਈਟ ਤੇ ਜਾ ਕੇ। ਪਾਸਪੋਰਟ ਚਾਹੀਦਾ ਬਸ ਉਹਦੇ ਵਾਸਤੇ, ਅਪਲਾਈ ਕਰਨ ਵਾਸਤੇ। ਫਿਰ ਤੁਸੀਂ ਤੋਂ ਅਪਲਾਈ ਕਰ ਦਿੰਦੇ, ਉਸ ਤੋਂ ਬਾਅਦ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਜੀ। ਤੁਹਾਨੂੰ ਪੁਲਿਸ ਸਟੇਸ਼ਨ ਦਾ ਫੋਨ ਆਉਂਦਾ ਜਾਂ ਕੋਈ ਘਰੇ ਆ ਜਾਂਦਾ ਪੁਲਿਸ ਵਾਲਾ, ਵੈਰੀਫਿਕੇਸ਼ਨ ਕਰਦਾ ਹੈ। Then ਜਦੋਂ ਤੁਹਾਡੀ ਵੈਰੀਫਿਕੇਸ਼ਨ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡਾ ਜਿਸ ਮੰਨ ਲਓ ਤੁਹਾਡੀ ਫੋਰ ਐਗਜ਼ਾਮਪਲ ਜਿੱਦਾਂ ਸਾਡੀ ਅੱਜ 18 ਤਰੀਕ ਹੈ, 18 ਅਪ੍ਰੈਲ ਜਾਣ ਦੀ, ਸਾਨੂੰ 3-4 ਦਿਨ ਪਹਿਲਾਂ ਇੱਕ ETA download ਕਰਨੀ ਪੈਂਦੀ ਹੈ। ਉਹ ETA ਤੁਹਾਡੀ ਆਊਗੀ ਜਦੋਂ ਤੁਹਾਡੀ ਕਨਫਰਮੇਸ਼ਨ ਕਲੀਅਰ ਹੋ ਜੂਗੀ। ਉਹ ਤੁਸੀਂ ਆਪਣੇ ਜਿਹੜਾ ਤੁਹਾਨੂੰ ਮਿਲਿਆ ਹੋਏਗਾ ਨੰਬਰ, ਰਜਿਸਟ੍ਰੇਸ਼ਨ ਨੰਬਰ ਮਿਲਿਆ ਹੋਏਗਾ, ਉਹ ਫਿਲ ਕਰਕੇ, ਪਾਸਪੋਰਟ ਨੰਬਰ ਫਿਲ ਕਰਕੇ ਆਨਲਾਈਨ ਉਹ ਤੁਸੀਂ ਆਪਣੀ ETA download ਕਰ ਲੈਣੀ ਹੈ। ਉਹ ਤੁਸੀਂ ETA ਆਪਣੇ ਫਾਰਮ ਜਿਹੜਾ ਨਿਕਲਣਾ, ਉਹ ਤੁਸੀਂ ਨਾਲ ਲੈ ਆਉਣਾ। ਤੇ ਬਸ ਇਹ ਕਿ ਧਿਆਨ ਰੱਖਿਓ ਵੀ ਗਲਤੀ ਕੋਈ ਨਾ ਹੋਏ ਫਾਰਮ ਫਿਲ ਕਰਨ ਲੱਗੇ। ਲਾਸਟ ਟਾਈਮ ਮੇਰੇ ਕੋਲ ਗਲਤੀ ਹੋ ਗਈ ਸੀ ਇੱਕ, ਤੇ ਸਾਡੀ ਸਹਿਰਾ ਦਾ ਆਇਆ ਨਹੀਂ ਸੀ, ETA ਨਹੀਂ ਸੀ ਆਈ, ਕਨਫਰਮੇਸ਼ਨ ਨਹੀਂ ਸੀ ਆਈ।
कंफर्मेशन नहीं आई।
Then ਫਿਰ ਦੁਬਾਰਾ ਅਪਲਾਈ ਕੀਤਾ ਸੀ ਸਾਰਿਆਂ ਦਾ। ਬਾਕੀ ETA form ਜਿਹੜਾ ਉਹ ਸਾਰਾ ਤੁਹਾਨੂੰ ਮੈਂ ਅੱਗੇ ਦੱਸਦਾ ਵੀ ਕਿਹੜਾ ਹੁੰਦਾ ETA form, ਉਹ ਤੁਹਾਨੂੰ ਮੈਂ ਅੱਗੇ ਵੀਡੀਓ 'ਚ ਦੱਸ ਦਿੰਦਾ ਸਾਰਾ ਕੁਝ। ਤੇ ਧਿਆਨ ਨਾਲ ਫਾਰਮ ਫਿਲ ਕਰਨਾ ਹੈ ਤੇ ਕੋਈ ਚੱਕਰ ਨਹੀਂ ਹੁੰਦੀ। ਬਾਕੀ ਜਿਹੜੀ $20 ਫੀਸ ਲੱਗਣੀ ਆ, ਉਹ ਉੱਥੇ ਜਾ ਕੇ ਲੱਗਣੀ ਆ। ਜਦੋਂ ਤੁਸੀਂ ਫਿਲ ਕਰਨਾ ਤਾਂ ਕੋਈ ਪੈਸਾ ਨਹੀਂ ਫਿਲ ਹੋਣ ਤੇ ਲੱਗਣਾ, ਕੋਈ ਫੀਸ ਨਹੀਂ ਲੱਗਦੀ। ਹਾਂ, ਕੈਫੇ ਤੋਂ ਤੁਸੀਂ ਕਰੋਗੇ ਤਾਂ ਚਲੋ ਆਪਣਾ ਚਾਰਜਸ ਲਏਗਾ, ਬਾਕੀ ਆਨਲਾਈਨ ਫੀਸ ਕੋਈ ਨਹੀਂ ਲੱਗਦੀ ਅਪਲਾਈ ਕਰਦੇ। ਇੱਥੇ ਚੈਕਿੰਗ ਹੋਏਗੀ ਜੀ, ਚੈਕਿੰਗ। ਲੋ, ਪਿੱਛੇ ਗੱਡੀ ਦੀ ਕਰਾ ਕੇ ਐਂਟਰੀ ਤੇ ਪਾਰਕਿੰਗ ਫੀਸ ਦੇ ਕੇ ਹੁਣ ਅਸੀਂ ਜਾ ਰਹੇ ਅੱਗੇ, ਐਂਟਰ ਕਰਕੇ ਅੱਗੇ।
सारा उसमें देखो उधर। अरे
ਕਿੱਧਰ ਆ ਗਏ ਹੋ?
सारा इधर देखो, कहाँ आ रहे हो आप, कहाँ जा रहे हो? देखो बीच में बताओ सबको।
ਹਾਂ,
कहाँ जा रहे हैं बताओ।
मैं तो झूले में जा रही हूँ।
ਝੂਲੇ ਝੂਲੇ।
वाह, पाकिस्तान जा रहे हैं।
ਹਾਂ, ਇਧਰ ਇਹ ਪਾਰਕਿੰਗ ਹੈ, ਇਹ ਪਾਰਕਿੰਗ ਸਲੋਟ ਹੈ ਇਹਦਾ ਸਾਰਾ।
अब बस पे बैठ के जाना है हमने, पता है आपको? हमारी गाड़ी यहीं रह जानी है,
ਆਗੇ ਬਸ।
गाड़ी यहीं रह जानी है सारा।
ਚਲ ਚਲੀਏ।
ਪਾਰਕਿੰਗ, ਇਧਰ ਪਾਰਕਿੰਗ 'ਚ ਲਗਾ ਦੀ ਗੱਡੀ, ਵਹੀਕਲ ਪਾਰਕਿੰਗ।
जहाज भी आ गया है, जहाज भी आ गया है,
ਪਾਰਕਿੰਗ ਸ਼ਾਮੇ ਜੀ ਲਾਏ ਉਸਨੇ।
ਇੱਥੋਂ ਐਂਟਰੀ ਹੋਣੀ ਹੈ ਜਿਹੜਾ ਇੱਧਰ ਗੱਡੀਆਂ ਕਰਤੀਆਂ ਸੀ ਪਾਰਕ। ਚਾਹ ਚੋ ਪੀਣੀ ਸੀ ਕਹਿੰਦੇ, ਚਾਹ ਚੋ ਪੀ ਲਈ, ਉਹ ਚਾਹ ਚੋ ਪੀ ਰਹੇ ਬੰਦੇ ਆਪਣੇ। ਇੱਥੋਂ ਐਂਟਰੀ ਕਰ ਰਹੇ ਜੀ। ਆ ਧਰਮਿੰਦਰ ਵੀ ਲੱਗਾ ਵੀਡੀਓ ਬਣਾਉਣ ਸਾਡਾ ਹੈ। ਵਧੀਆ ਬਣਾਇਆ ਪਿਆ ਨਾ। ਉੱਥੋਂ ਸਮੱਗਰੀ ਮਿਲ ਜਾਂਦੀ ਹੈ ਜੀ ਜੇ ਤੁਸੀਂ ਲੰਗਰ ਵਾਸਤੇ ਕੁਝ ਲੈਣਾ ਹੈ। ਸੋਹਣਾ ਬਣਾਇਆ ਪਿਆ ਨਾ। ਹਾਂ, ਇੱਥੇ ਖਿੱਚਦਾ ਮੈਂ। ਇਹ ਹੁੰਦਾ ਜੀ ETA form, ਇੱਥੇ ਲਿਖਿਆ ਨਾ ਤੁਹਾਡਾ ਕਨਫਰਮ। ਇੱਥੇ ਚੈਕਿੰਗ ਹੋਈ ਹੈ ਪਾਸਪੋਰਟ ਦੇ ਤੇ ETA form check ਕੀਤਾ ਉਹਨਾਂ ਨੇ ਵੈਰੀਫਿਕੇਸ਼ਨ ਵਾਸਤੇ। ਬਾਕੀ ਅੱਗੇ ਦੇਖਦੇ ਹਾਂ ਕੋਈ ਚੈਕਿੰਗ ਕਰਦੇ ਕਿ ਨਹੀਂ ਕਰਦੇ। ਆਹ ਡਿਪਾਰਚਰ ਗੇਟ ਹੁੰਦਾ। ਇੱਥੇ ਪੋਲੀਓ ਸੈਂਟਰ ਬੂੰਦਾਂ ਪਿਆਉਂਦੇ ਜੀ, ਵੈਕਸੀਨੇਸ਼ਨ ਸੈਂਟਰ ਦੇ। ਇਹ ਸਾਰਾ ਅੰਦਰ ਦਾ ਮਾਹੌਲ। ਉਹ ਉੱਥੋਂ ਦੀ ਐਂਟਰੀ ਕਰਾਉਂਦੇ ਆ ਉੱਥੋਂ, ਉੱਥੇ ਫੇਰ ਲਾਈਨਾਂ ਲੱਗੀਆਂ।
ਇੱਥੇ ਇਮੀਗ੍ਰੇਸ਼ਨ ਹੁੰਦੀ ਹੈ ਜੀ, ਇੱਥੇ ਇਮੀਗ੍ਰੇਸ਼ਨ ਡਾਕੂਮੈਂਟ ਵਗੈਰਾ ਚੈੱਕ ਹੋਣਗੇ ਸਾਰੇ। ਇਸ਼ੂ, ਇਸ਼ੂ, ਨੱਕ ਚੜ੍ਹਦੀ, ਨੱਕ ਚੜ੍ਹੀ ਨਾ, ਨੰਜੀ ਕਿੱਦਾਂ ਚੜ੍ਹੀ?
ਇਸ ਨੂੰ ਦਿਖਦਾ ਕਹਤੀ ਤੁਸੀਂ ਮਾਮੂ ਮਾਮੂ।
ਨਹੀਂ, ਨਹੀਂ ਚੜ੍ਹਨੀ।
बनाते हैं, बनाते हैं। सुंदर फ्लाइंग किस कर दो सबको।
ਫਲਾਈਂਗ ਕਿਸ ਕਰ ਦੋ।
सबको flying.
Flying kiss.
Love you.
ਹਾਂ, ਫਲਾਈਂਗ ਕਿਸ। ਵਾਹ, ਨੱਕ ਚਾੜ੍ਹ ਦੇ ਫਿਰ ਇੱਕ ਵਾਰੀ।
ਨੱਜੀ ਕਰ ਦੋ।
ਇਹ ਇਮੀਗ੍ਰੇਸ਼ਨ ਕਲੀਅਰ ਹੋਣ ਤੋਂ ਬਾਅਦ ਅੱਗੇ ਇਮੀਗ੍ਰੇਸ਼ਨ ਦੀ ਸਟੰਪ ਲੱਗ ਗਈ ਹੈ ਦੇਖੋ। ਤੇ ਹੁਣ ਅਸੀਂ ਇੱਥੇ ਬੈਠੇ ਹਾਂ ਵੇਟਿੰਗ ਹਾਲ 'ਚ, ਅਸੀਂ ਬਾਕੀ ਦੀ ਵੇਟ ਕਰਦੇ ਪਏ ਹਾਂ। ਮੈਡਮ ਆਪਣਾ ਪਾਸਪੋਰਟ ਦੇਖ ਰਹੀ ਹੈ। ਸਾਰਾ ਆਪਣਾ ਪਾਸਪੋਰਟ ਦਿਖਾਓ, दिखाओ अपना पासपोर्ट। इस फोटो कहाँ पे है आपकी? ये बड़ी हो गई है। वाह।
मेरी और सारा, सारा की। सारा, इधर आओ मेरे पास, इधर आओ। क्या देख रहे हो आप? और आप कहाँ आए हो? कहाँ आए हो?
मैं पासपोर्ट आई हूँ।
कहाँ आए?
हाँ, इसको फाड़ना मत, ठीक है? ਠੀਕ। ਪਿੱਛੇ ਇੰਸਟਰਕਸ਼ਨ ਦੇ ਰਹੀ ਕਿ ਕੋਈ ਸਮਾਨ ਜਿਹੜਾ ਨਹੀਂ ਲੈ ਕੇ ਆਉਣਾ, ਜੇ ਲੈ ਕੇ ਆਉਣਾ ਉਹ ਦੱਸ ਰਹੀ ਸਾਰਾ ਕੁਝ। ਕੋਈ ਬੀਜ ਨਹੀਂ ਲੈ ਕੇ ਆਉਣੇ, ਕੋਈ ਉਧਰੋਂ ਕਿਹਨੂੰ ਕਹਿੰਦੇ ਫਲਾਵਰ ਫਲੂਵਰ ਕੁਛ ਨਹੀਂ ਲੈ ਕੇ ਆਉਣਾ। ਸਿਰਫ ਕਹਿੰਦੇ ਕੱਪੜਾ ਲੀੜਾ ਲਿਆ ਸਕਦੇ ਹੋ, ਨਾਲ ਜੁੱਤੀਆਂ ਲਿਆ ਸਕਦੇ ਹੋ, ਜਾਂ ਨਿਆਣਿਆਂ ਦੇ ਖਿਡੌਣੇ ਲਿਆਓ ਤੇ ਜਾਂ ਮਿਠਾਈ ਲਿਆਓ ਜਾਂ ਪ੍ਰਸ਼ਾਦ ਲੈ ਕੇ ਆ ਸਕਦੇ ਬਸ। ਇਹ ਚੀਜ਼ਾਂ ਤੁਸੀਂ ਉੱਥੋਂ ਲੈ ਕੇ ਆ ਸਕਦੇ ਹੋ। ਕਰੰਸੀ ਦੀ ਬਿਲਕੁਲ ਨਹੀਂ ਕਹਿੰਦੇ ਲੈ ਕੇ ਆਉਣੀ ਉੱਥੋਂ ਦੀ। ਮੈਂ ਸੋਚਿਆ ਸੀ ਚੱਲ ਇੱਕ ਨੋਟ ਲੈ ਆਵਾਂਗੇ, ਪਰ ਨਾ, ਨਹੀਂ ਲੈ ਕੇ ਆ ਸਕਦੇ। ਉਹ ਸਾਹਮਣੇ ਲੱਗੀਆਂ ਗੱਡੀਆਂ ਤੇ ਗੱਡੀਆਂ ਦੇ ਵਿੱਚ ਬਹਿ ਕੇ ਜਾਣਾ ਅਸੀਂ। ਹਾਂ, ਮੈਂ YouTube ਤੇ ਪਾਉਂਗਾ, ਤੂੰ ਉੱਥੇ ਚੱਕ ਲਈ ਸਾਰਾ ਕੁਝ। ਹਾਂ, ਇੱਥੇ ਫਿਰ ਗੱਡੀਆਂ ਗੁੱਡੀਆਂ ਤੇ ਲੈ ਕੇ ਸ਼ਾਇਦ ਅੱਗੇ ਜਾਂਦੇ ਆ। ਹਾਂ, ਇਹ ਗੱਡੀਆਂ 'ਚ ਬਹਿ ਕੇ। ਹਾਂ, ਅੱਛਾ। ਇਹ ਗੱਡੀਆਂ 'ਤੇ ਬਹਿ ਕੇ ਆਪਾਂ ਜਾਵਾਂਗੇ ਉੱਥੇ ਅੱਗੇ ਤੱਕ। ਚਲੋ, ਹਾਂ, ਜਿੱਥੇ ਬੈਠੇ ਜਾ।
ਕਿੰਨੇ ਮੈਂਬਰ ਹੋ?
11।
7 ਵਜੇ।
7। ਚਲੋ ਚਲੇ। ਮਜ਼ਾ ਆ ਰਿਹਾ ਸਾਰਾ? ਮਜ਼ਾ ਆ ਰਿਹਾ?
कहाँ जा रहे हैं?
ਲੋ ਜੀ, ਚੈਕਿੰਗ ਹੋਣ ਤੋਂ ਬਾਅਦ ਇਹ ਗੇਟ ਅੱਗੇ ਉਹ ਸਾਹਮਣੇ ਬੱਸ ਲੱਗੀ ਜਿੱਥੇ ਬਹਿ ਕੇ ਜਾਣਾ ਸੀ। ਹਾਂ, ਆਹ ਲੋ ਜੀ, ਪਾਕਿਸਤਾਨ 'ਚ ਰੱਖਤਾ ਜੀ ਪੈਰ। ਹਾਂ, ਬਹੁਤ ਰਸ਼ ਹੈ ਜੀ ਬੱਸ 'ਚ। ਇਹਦੇ ਪਿੰਡਾਂ ਦੇ ਮਿੰਨੀ ਬੱਸ ਨਾਲ ਵੀ ਮਾੜਾ ਹਾਲ ਹੈ ਇੱਥੇ। ਇੰਨਾ ਰਸ਼ ਇੱਥੇ ਹੈ, ਨੱਕੋ ਨੱਕ ਭਰੀ ਪਈ ਬੱਸ ਇੱਥੇ, ਜਿਹੜੀ ਅੰਦਰ ਲੈ ਕੇ ਜਾਣਾ ਜਿਹਨੇ। ਪਿੱਛੋਂ ਉੱਥੋਂ ਆਉਣ ਤੋਂ ਬਾਅਦ ਗੇਟ ਤੋਂ ਦੇਖੋ ਫਿਰ ਤੁਹਾਨੂੰ ਬੱਸ ਅੱਗੇ ਲੈ ਕੇ ਜਾਂਦੀ ਹੈ ਜੀ। ਹਾਂ, ਤੁਰ ਪਈ ਜੇ।
ਉਹ ਬੈਠੇ ਡਰਾਈਵਰ ਸਾਹਿਬ। ਆਪਣਾ ਮੈਂ ਕਰਾਇਆ ਸੀ 15 ਤੇ ਉੱਥੋਂ ਮਿਲਿਆ ਮੈਨੂੰ 42,000 ਰੁਪਇਆ। ਤੇ ਹੁਣ ਇੱਥੇ ਆਪਾਂ ਆ ਗਏ ਹਾਂ ਜੀ, ਇੱਥੇ ਕਰਾਉਂਦੇ ਹਾਂ ਆਪਾਂ ਆਪਣੇ US dollar. Fees ਜਮ੍ਹਾਂ ਕਰਵਾ ਦੇਣੀ ਇੱਥੇ ਆਪਾਂ, ਜਿਹੜੀ $20 ਲੱਗਣੀ ਹੈ। ਉਹ ਬੈਠੇ ਇੱਥੇ, ਗਰਮੀ ਬਹੁਤ ਜ਼ਿਆਦਾ ਆ, ਲਾਈਨਾਂ ਲੱਗੀਆਂ। ਇੱਥੋਂ ਪਿੱਛੋਂ ਫੀਸ ਫੂਸ ਜਮ੍ਹਾਂ ਕਰਾਉਣ ਤੋਂ ਬਾਅਦ ਇੱਧਰ ਜਾਣਾ। ਹੁਣ ਇੱਧਰ ਇਮੀਗ੍ਰੇਸ਼ਨ ਹੋਏਗੀ ਪਾਕਿਸਤਾਨ ਦੀ, I think. ਚਲੋ ਆ ਜਾਓ, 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 ਆ ਜਾਓ। ਇਹ ਹੈ ਜੀ ਪਾਕਿਸਤਾਨ ਇਮੀਗ੍ਰੇਸ਼ਨ। ਆਹ ਦੇਖੋ, ਉਹਨਾਂ ਨੇ ਸਟੰਪ ਲਾ ਦਿੱਤੇ। ਹਾਂ, ਕਿੱਦਾਂ? ਵਧੀਆ ਲੱਗੀ ਸਟੰਪ?
ਲੱਗੀ ਸਟੈਂਪ। ਮੈਂ ਤਾਂ ਡਰ ਗਿਆ ਸੀ ਭਾਜੀ, ਮੈਂ ਲੱਗਾ ਇੱਥੇ ਲਾਤੀ ਆ।
ਅਰਾਈਵਲ। ਸੋ ਅੱਗੇ ਇਮੀਗ੍ਰੇਸ਼ਨ ਤੋਂ ਬਾਅਦ ਬੱਸ ਤੇ ਬਹਿ ਗਏ ਫਿਰ ਜਾਣ ਵਾਸਤੇ ਆਪਾਂ, ਤੇ ਨਾਲ ਮਿਲਿਆ ਆਪਾਂ ਨੂੰ ਇਹ ਕਾਰਡ, ਇਹ ਐਂਟਰੀ ਕਰ ਸਕਦੇ ਆਪਾਂ। ਫਿਰ ਅਸੀਂ ਚੱਲਦੇ ਹਾਂ। ਹਾਂ। ਲਓ ਜੀ, ਓਨਲੀ ਡਰਾਈਵਰ ਸਾਹਿਬ ਦੀ ਗੱਡੀ। ਮਾਰਦੇ ਨੀ ਗੱਡੀ ਪੂਰੀ। ਲਓ ਜੀ, ਇਹ ਦਰਿਆ ਦੇ ਪੁਲ ਆ ਗਿਆ ਜੇ ਤੇ ਪੁਲ ਕਰ ਲਿਆ ਪਾਰ। ਭਾਗਾਂ ਵਾਲਿਆਂ ਨੂੰ ਵੀ ਮਿਲਦਾ ਇੱਥੇ ਆਉਣ ਨੂੰ। ਆਓ ਜੀ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ, welcome to Kartarpur Sahib. ਲਓ ਜੀ, ਕਰੋ ਦਰਸ਼ਨ ਪਹਿਲਾਂ ਦੂਰੋਂ ਦੂਰੋਂ। ਦਰਸ਼ਨੀ ਡਿਉਢੀ। ਇੱਥੇ ਜੀ ਆ ਕੇ ਬੱਸ ਉਤਾਰ ਦਿੰਦੀ ਹੈ ਜੀ। ਇਹ ਬੱਸ ਹੈ, ਇੱਥੋਂ ਆਪਾਂ ਐਂਟਰੀ ਕਰਾਂਗੇ ਜੀ ਸਾਰੇ।
ਵਾਟਰ ਆਫ ਪਾਕਿਸਤਾਨ। ਇਹ ਤੁਹਾਨੂੰ ਕਾਰਡ ਦਿੰਦੇ ਆ ਜੀ ਇਹ ਵਾਲਾ, ਸੋ ਫੜ ਸਕਦੇ ਹੋ, ਗਲੇ 'ਚ ਪਾਇਆ ਮੈਂ ਜਦੋਂ ਤੁਸੀਂ ਇੱਥੇ ਐਂਟਰੀ ਹੁੰਦੇ ਹੋ। ਇੱਧਰ ਸਰੋਵਰ ਚੱਲੇ ਆ ਜੀ ਇੱਧਰ। ਇਸ ਸਰੋਵਰ 'ਚ ਤੁਸੀਂ ਇੱਥੇ ਇਸ਼ਨਾਨ ਕਰ ਸਕਦੇ ਹੋ ਜਾਂ ਪੰਜ ਇਸ਼ਨਾਨਾ ਕਰ ਦਿਓ ਤੁਸੀਂ। ਇੱਥੇ ਲੇਡੀਜ਼ ਦਾ ਵੱਖਰਾ ਬਣਿਆ ਹੋਇਆ, ਜੈਂਟਸ ਦਾ ਇੱਧਰ ਬਣਿਆ ਹੋਇਆ ਜੀ। ਉਹ ਪਿੱਛੇ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ। ਧਰਮ ਨਾਲ ਗਰਮੀ ਬਹੁਤ ਅੱਜ ਤੇ, ਬਟ ਫਿਰ ਵੀ ਨੀਚੇ ਮੈਟ ਪਏ ਹੋਏ ਆ, ਬਟ ਇਹ ਵੀ ਥੋੜ੍ਹੇ ਥੋੜ੍ਹੇ ਗਰਮ ਹੋਏ ਪਏ ਆ, ਬਹੁਤ ਗਰਮੀ ਹੈ ਯਾਰ।
ਦੁਖ ਨਹੀਂ ਮਾਨੇ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹੁ ਹਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਸੁਖ ਸਨੇਹੁ ਹਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਜੋ ਨਰ।
ਉਹ ਮੈਂ ਸਾਰਾ ਕੁਝ ਕਰ ਲਿਆ ਕਵਰ। ਇੱਕ ਖੂਹੀ ਆ। ਇਹ ਦੀਵਾਨ ਹਾਲ ਬਣਾਇਆ ਹੋਇਆ ਇੱਥੇ ਇੱਧਰ ਆ, ਤੁਹਾਨੂੰ ਮੈਂ ਦਿਖਾਉਣਾ ਜੀ।
ਇੱਥੇ ਅੱਜ ਲੰਗਰ ਹਾਲ ਬਹੁਤ ਵਧੀਆ ਬਣਾਇਆ ਹੋਇਆ, ਲੰਗਰ ਹਾਲ ਸਾਫ ਸੁਥਰਾ। ਇੱਥੋਂ ਥਾਲੀਆਂ ਲਓ, ਪਲੇਟਾਂ ਲਓ। ਦਾਲ ਲੰਗਰ ਦੀ, ਲੰਗਰ ਦੀ ਦਾਲ ਤੇ ਨਾਲ ਆਲੂ ਨਿਊਟਰੀ। ਆਹ ਲੰਗਰ ਹਾਲ 'ਚ ਬੀਬੀਆਂ ਲਾਹ ਰਹੀਆਂ ਪ੍ਰਸ਼ਾਦੇ ਜੀ। ਤੇ ਇੱਧਰ ਹੁੰਦਾ ਜੀ ਲੰਗਰ ਤਿਆਰ, ਲੰਗਰ ਤਿਆਰ ਹੋ ਰਿਹਾ। ਇੱਥੇ ਹੁੰਦਾ ਜੀ ਲੰਗਰ ਤਿਆਰ ਜੀ, ਲੰਗਰ ਹਾਲ। ਚਾਹ ਬਣਦੀ ਹੈ ਜੀ। ਇਹ ਜੀ ਪਾਕਿਸਤਾਨੀ ਨੋਟ 500 ਦੇ ਆ, 1000 ਵਾਲਾ। ਕਿਆ ਗੱਲ, ਟੋਪੀ ਬੜੀ ਘੈਂਟ ਪਾਈ ਇਹਨੇ ਭਾ ਨੇ ਤੇ। ਇਸ ਨੱਕ ਚਾੜ੍ਹ ਦੋ, ਨਹੀਂ ਚਾੜ੍ਹਦਾ। ਹਾਂ ਹਾਂ, ਇਹ ਇੱਧਰ ਆ ਜੀ ਬਾਜ਼ਾਰ ਬਣਾਇਆ ਹੋਇਆ ਇੱਥੇ ਭਾਈ ਜੀਤਾ ਜੀ ਬਾਜ਼ਾਰ, medical centre, control centre, staff resident, multi brand shops, ਪਰਾਚਾ currency ਉੱਥੇ ਵੀ ਚੇਂਜ ਹੋ ਜਾਂਦੀ ਹੈ। ਓਏ ਨਾਨੀ, ਓਏ ਨਾਨੀ, ਓਏ ਓਏ।
I love you.
ਹਾਂ ਹਾਂ, ਮੰਮੀ ਆ ਫੜੇ ਇਹਨੂੰ। ਇੱਥੇ ਆਏ ਆ ਵੀਰ ਹੁਣਾਂ ਕੋਲ ਤੇ ਇੱਥੇ ਦੇਖ ਰਹੇ ਆ ਪਜਾਮੇ ਕੁੜਤੇ ਦਾ ਕੱਪੜਾ। ਇਹ ਬੋਸ ਕੀ ਕੱਪੜਾ ਇੱਧਰ ਦਾ ਪਜਾਮੇ। ਇਹ ਵਧੀਆ ਕਲਰ ਆ ਇਹ ਮੇਰਾ ਖਿਆਲ।
ਇਹ ਲਾ ਜੀ ਭਾਜੀ ਤੋਂ ਇਹ ਦੋ ਲਾ ਦੇ ਤੁਸੀਂ।
ਇਹ ਤੇ ਪਜਾਮਾ ਕੁੜਤਾ ਲਿਆ ਕਲਰ ਦਾ 1900 ਰੁਪਏ ਦਾ ਇੱਥੋਂ ਪਾਕਿਸਤਾਨ ਕਰੰਸੀ ਤੇ ਆਪਣੇ ਇੱਧਰ 700 ਰੁਪਏ ਦਾ ਪੈਂਦਾ ਆ।
750।
ਹਾਂ ਚਲੋ ਜਿੰਨਾ ਵੀ 700 750।
ਕੱਪੜਾ ਵੀ ਦੱਸ ਕਿਹੜਾ ਹੈ।
ਬੋਸ ਨਹੀਂ, ਬੋਸ, ਬੋਸ ਹੀ ਨਹੀਂ, ਬੋਸਕੀ, ਬੋਸਕੀ ਕੱਪੜਾ ਭਾਈ।
ਬੋਸਕੀ।
ਚਲੋ ਯਾਦਗਿਰੀ।
ਨਹੀਂ ਪੁੱਛਣਾ ਨਹੀਂ, ਇਹੀ ਡਿਜ਼ਾਈਨ ਆ ਮੇਰੇ ਵਾਲਾ ਆਇਆ।
ਇਹ ਸਪਰਾਈਟ ਲੈਮਨ ਕਰਾ ਰਹੇ ਆਪਾਂ ਇੱਥੋਂ, ਲੈਮਨ ਪੀਂਦੇ ਹਾਂ, ਗਰਮੀ ਬਹੁਤ ਹੈ। ਹਾਂ ਇਹਨੇ ਰਾਹ ਕੋਈ ਇਹ ਸਪਰਾਈਟ ਬੜੀ ਘੈਂਟ ਆ ਮਿੰਟ ਵਾਲੀ। ਕਿਆ
ਬਸ ਹੋ ਗਿਆ ਕੰਮ।
ਟਾਈਮ ਹੋ ਗਿਆ 1:45 ਕੀ 2 ਵਜੇ ਚੱਲੇ ਇੰਡੀਆ ਤੇ ਮੌਸਮ ਹੋ ਗਿਆ ਘੈਂਟ, ਬੱਦਲ ਹੋ ਗਿਆ।
ਨਹੀਂ, ਆਪਣੇ ਆਪਣੇ 2 ਵੱਜ ਗਏ, ਆਪਣੇ 1:30 ਵਜੇ ਆ।
ਮੈਂ ਆਪਣਾ 2 ਪਾਕਿਸਤਾਨ 1:30 ਵਜੇ, ਅੱਧਾ ਘੰਟਾ ਪਿੱਛੇ ਨਾ। ਮੌਸਮ ਬਹੁਤ ਘੈਂਟ ਹੋ ਗਿਆ।
ਇਹ ਵੀ 1:25 ਹੋਇਆ।
ਹਾਂ ਇਹ ਪਾਕਿਸਤਾਨ ਦਾ 1:25।
ਅੱਛਾ।
ਬੱਦਲ ਹੋ ਗਿਆ ਪੂਰਾ, ਘੈਂਟ ਮੌਸਮ ਹੋ ਗਿਆ, ਗਰਮੀ ਬਹੁਤ ਹੀ ਪਹਿਲਾਂ।
ਆਊਗਾ ਹੁਣ।
ਰੌਣਕ ਮੇਲਾ ਪੂਰਾ। ਕੋਈ ਡਰਾਈ ਫਰੂਟ, ਕੋਈ ਕੋਕ ਕੋਕ ਪੀਣੀ ਸੀ ਤੇ ਚਲੋ ਪੀ ਲਿਆ। ਹਾਂ
ਇੱਥੇ ਗੋਲ ਗੱਪੇ ਕਿੰਨੇ ਦੇ ਆ?
ਹੈਂ, ਪਤਾ ਨਹੀਂ ਕਿੰਨੇ ਦੇ ਕੱਲ।
ਗੋਲ ਟੇਸਟ ਕਰਾਵਾਂ।
ਯਾਰ ਹੋਰ ਹੋਰ ਗੱਲਾਂ ਦੀ ਗੱਲਾਂ, ਜਿਹੜੀ ਸਪਰਾਈਟ ਆ ਨਾ, ਇਹਦਾ ਤਾਂ ਸਵਾਦ ਹੀ ਵੱਖਰਾ ਆਉਂਦਾ। ਮੈਂ ਤਾਂ ਓਏ ਹੋਏ, ਮੈਂ ਤਾਂ 6 ਬੋਤਲਾਂ ਨੂੰ ਕਿਹਾ ਸੀ ਦੇ ਯਾਰ, ਪਰ ਮਹਿੰਗੀ ਬਹੁਤ ਲਾ ਰਿਹਾ। 3600 ਰੁਪਏ ਦੀ 6 ਬੋਤਲਾਂ ਲਾ ਰਿਹਾ। ਆਹ ਬੋਤਲ ਤੁਸੀਂ ਕਹਿੰਦੇ ਹੋ ਕਿੰਨੇ ਦੀ? 200 ਰੁਪਏ ਦੀ ਬੋਤਲ ਆ ਜਿਹੜੀ, 200 ਰੁਪਏ ਦੀ ਸਪਰਾਈਟ ਦੀ। ਪਰ ਫਲੇਵਰ ਬੜਾ ਘੈਂਟ ਆ। ਮੈਂ ਕਹਿੰਦਾ ਜੇ ਕਿਤੇ ਇੰਡੀਆ 'ਚ ਆ ਜੇ ਨਾ, ਤੇ ਮੈਂ ਕਹਿੰਦਾ ਆਤੀ ਹੋ ਜੇ। ਲਓ ਜੀ, ਟਾਈਮ ਹੋ ਗਿਆ ਜੇ 3 ਵਜਣ ਵਾਲੇ ਤੇ ਹੁਣ ਅਸੀਂ ਕਹਿਣ ਲੱਗੇ ਅਲਵਿਦਾ। ਫਿਰ ਕਿਤੇ ਮੌਕਾ ਬਣਿਆ ਤੇ ਆਵਾਂਗੇ। ਸੋ ਹੁਣ ਲਈ ਅਸੀਂ ਚੱਲੇ ਹਾਂ ਜੀ ਵਾਪਸ ਇੱਥੋਂ। ਫਿਰ ਅੱਗੇ ਜਾ ਕੇ ਫਿਰ ਇਮੀਗ੍ਰੇਸ਼ਨ ਹੋਣੀ ਹੈ, ਸਮਾਨ ਦੀ ਚੈਕਿੰਗ ਚੁਕਿੰਗ ਹੋਣੀ ਹੈ। ਉਹ ਕਰਾਉਣ ਤੋਂ ਬਾਅਦ ਫਾਈਨਲੀ ਆਪਾਂ ਜਾਵਾਂਗੇ ਘਰ ਆਪਣੇ ਵਾਪਸ। ਗਰਮੀ ਬਹੁਤ ਜ਼ਿਆਦਾ ਸੀ, ਹੁਣ ਮਾੜੀ ਮਾੜੀ ਬੂੰਦਾਬਾਂਦੀ ਸ਼ੁਰੂ ਹੋ ਗਈ ਆ, ਬੱਦਲ ਹੋਇਆ, ਬਹੁਤ ਜ਼ਿਆਦਾ ਬੁਰਾ ਹਾਲ ਇਹਦੇ ਨੇ। ਸੋ ਮੈਂ ਕਹਿੰਦਾ ਜਦੋਂ ਵੀ ਆਣਾ ਕਿਤੇ ਥੋੜ੍ਹੇ ਠੰਡੇ ਮੌਸਮ ਦੇ ਵਿੱਚ ਆਏ ਬੰਦਾ, ਅਕਤੂਬਰ, ਨਵੰਬਰ, ਦਸੰਬਰ 'ਚ, ਉਸ ਟਾਈਮ ਆਏ ਬੰਦਾ, ਵਧੀਆ ਸਗੋਂ। ਓਕੇ, ਬਾਏ, ਟਾਟਾ। ਚੱਲੀਏ ਵਾਪਸੀ। ਉਹ ਉਹਦੇ ਬਾਰਡਰ। ਚਲੋ ਜੀ, ਚੱਲੇ ਵਾਪਸ ਸਾਰੇ ਜੀ। ਇਹ ਆ ਗਿਆ ਬਾਰਡਰ ਲਾਈਨ। ਓਕੇ ਜੀ, ਬਾਏ, ਟਾਟਾ ਟਾਟਾ। ਗੱਡੀ ਬੜੀ ਘੈਂਟ ਹੀ, ਹੋਰ ਗੱਡੀ ਇੱਥੇ ਨਾ ਇੰਡੀਅਨ ਇਮੀਗ੍ਰੇਸ਼ਨ ਦਾ ਆਫਿਸ ਆ ਤੇ ਇੰਨੇ ਮਾੜੇ ਹਾਲਾਤ ਆ, ਕੋਈ ਪੱਖਾ ਨਹੀਂ, ਕੋਈ ਏਸੀ ਨਹੀਂ, ਪਸੀਨੋ ਪਸੀਨੀ ਕੰਮ ਹੋਇਆ ਪਿਆ। ਫਾਰਮੈਲਿਟੀਜ਼ ਬਹੁਤ ਜ਼ਿਆਦਾ ਨੇ। ਇਮੀਗ੍ਰੇਸ਼ਨ ਫਲਾਣ, ਪਤਾ 10 ਵਾਰੀ ਦੇ ਪਾਸਪੋਰਟ ਚੈੱਕ ਕਰਦੇ ਆ, ਕਦੀ ਫਲਾਣ ਚੈੱਕ ਕਰਦੇ, ਕਦੀ ਢੀਂਗ ਚੈੱਕ ਕਰਦੇ ਆ। ਹੁਣ ਡਿਪਾਰਚਰ ਹੀ ਤੇ ਫਿਰ ਇੱਥੇ ਇਮੀਗ੍ਰੇਸ਼ਨ ਕਰਵਾਈ ਹੈ ਵੀ ਹੁਣ ਸ਼ੁਕਰ ਆ ਚੱਲੀਏ, ਪਰ ਇਹਨਾਂ ਦੇ ਬਹੁਤ ਮਾੜੇ ਹਾਲਾਤ ਆ। ਇੰਨਾ ਸੋਹਣਾ ਬਣਾਇਆ, ਬਟ ਏਸੀ ਤੇ ਔਨ ਕਰ ਦੋ ਯਾਰ, ਇੰਨੀ ਗਰਮੀ ਆ, ਬੁਰੇ ਹਾਲ ਆ। ਇੱਧਰ ਆ ਸਾਰਾ, ਇਮੀਗ੍ਰੇਸ਼ਨ ਕਰਾਈਏ, ਇੱਧਰ ਆ, ਫੋਟੋ ਕਰਾਈਏ ਤੇਰੀ। ਆ ਜਾਓ, ਆ ਜਾਓ। ਹੁਣ ਚੱਲੀਏ ਗੱਡੀ 'ਚ ਜਾ ਕੇ ਤੇ ਬੈਠੀਏ, ਫਿਰ ਸੌਂ ਜਾਓ ਗੱਡੀ 'ਚ, ਫਿਰ ਘਰ ਚੱਲੀਏ, ਆ ਜਾਓ। ਓਕੇ ਜੀ, ਬਾਏ, ਟਾਟਾ। ਥੱਕ ਬਹੁਤ ਜ਼ਿਆਦਾ ਗਏ ਆ। ਗਰਮੀ ਪਹਿਲਾਂ ਬਹੁਤ ਜ਼ਿਆਦਾ ਸੀ ਬਾਹਰ, ਚਲੋ ਮੌਸਮ ਹੁਣ ਠੀਕ ਹੋਇਆ, ਪਰ ਅੰਦਰ ਬਹੁਤ ਗਰਮੀ ਆ। ਬਹੁਤ ਵਧੀਆ ਰਿਹਾ ਸਫ਼ਰ, ਵਧੀਆ ਤਰੀਕੇ ਨਾਲ ਮੱਥਾ ਟੇਕਿਆ। ਤੇ ਚਲੋ ਜੀ, ਓਕੇ, ਬਾਏ, ਟਾਟਾ। ਬਾਏ ਕਰ ਦਿਓ ਸਾਰਿਆਂ ਨੂੰ।
ਬਾਏ।
ਕਹੋ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਕਹਿ ਦੇ।
ਲਾਈਕ, ਸ਼ੇਅਰ ਕਰੋ।
ਬਾਏ।
ਬਾਏ।
ਹਾਂ।